ਤੇ ਗੱਲ ਕਰਾਂਗੇ ਦਿੱਲੀ ਦੇ ਪ੍ਰਦੂਸ਼ਣ ਦੀ। ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਵਿੱਚ ਮੁੜ ਤੋਂ ਵਾਧਾ ਹੋ ਗਿਆ, ਮੁੜ ਗੰਭੀਰ ਕੈਟਾਗਰੀ ਦੇ ਵਿੱਚ ਹਵਾ ਪਹੁੰਚ ਗਈ ਹੈ। ਰਾਜਧਾਨੀ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਸਵੇਰੇ 6 ਵਜੇ ਏਅਰ ਕੁਆਲਿਟੀ ਇੰਡੈਕਸ 400 ਤੋਂ ਪਾਰ ਦਰਜ ਕੀਤਾ ਗਿਆ। ਦਿੱਲੀ NCR ਦੇ ਵਿੱਚ ਫਿਰ GRAP-4 ਲਾਗੂ ਹੋ ਗਿਆ। ਦਿੱਲੀ ਦੇ ਵਿੱਚ ਹਰ ਤਰ੍ਹਾਂ ਦੇ ਨਿਰਮਾਣ ਕੰਮਾਂ ਤੇ ਪਾਬੰਦੀ ਲਗਾ ਦਿੱਤੀ ਗਈ। ਹਰ ਤਰ੍ਹਾਂ ਦੇ ਟਰੱਕਾਂ ਦੀ ਐਂਟਰੀ ਤੇ ਰੋਕ ਲਗਾਈ ਗਈ ਹੈ। ਸਿਰਫ ਜ਼ਰੂਰੀ ਸੇਵਾਵਾਂ ਦੇ ਨਾਲ ਜੁੜੇ ਟਰੱਕ ਚੱਲਣਗੇ। ਦਿੱਲੀ NCR ਦੇ ਵਿੱਚ ਸਾਰੇ ਸਕੂਲ ਹਾਈਬ੍ਰਿਡ ਮੋਡ ਤੇ ਚੱਲਣਗੇ। ਹਾਈਬ੍ਰਿਡ ਮੋਡ ਦਾ ਮਤਲਬ ਹੈ ਕਿ ਸਟੂਡੈਂਟਸ ਦੇ ਕੋਲ ਫਿਜ਼ੀਕਲ ਅਤੇ ਆਨਲਾਈਨ ਦੋਵੇਂ ਤਰ੍ਹਾਂ ਦੀਆਂ ਕਲਾਸਾਂ ਦਾ ਆਪਸ਼ਨ ਰਹੇਗਾ। ਚੰਡੀਗੜ੍ਹ ਦੀ ਹਵਾ ਵੀ ਮੁੜ ਖਰਾਬ ਕੈਟਾਗਰੀ ਦੇ ਵਿੱਚ ਪਹੁੰਚ ਗਈ ਹੈ। ਚੰਡੀਗੜ੍ਹ ਦੇ ਸੈਕਟਰ 22 ਦੇ ਵਿੱਚ ਸਵੇਰੇ 6 ਵਜੇ ਏਅਰ ਕੁਆਲਿਟੀ ਇੰਡੈਕਸ 274 ਦਰਜ ਕੀਤਾ ਗਿਆ। ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਸਵੇਰੇ 6 ਵਜੇ ਏਅਰ ਕੁਆਲਿਟੀ ਇੰਡੈਕਸ 250 ਤੋਂ ਪਾਰ ਪਹੁੰਚ ਗਿਆ। ਚੰਡੀਗੜ੍ਹ ਦੇ ਸੈਕਟਰ 53 ਦੇ ਵਿੱਚ AQI 300 ਤੋਂ ਪਾਰ ਦਰਜ ਕੀਤਾ ਗਿਆ। ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਦੇ ਵਿੱਚ ਬਲਾਸਟ ਦੀ ਖਬਰ ਦੂਰ ਤੱਕ ਸੁਣੀ ਗਈ ਧਮਾਕੇ ਦੀ ਆਵਾਜ਼। ਪੁਲਿਸ ਨੇ ਧਮਾਕਾ ਹੋਣ ਤੋਂ ਕੀਤਾ ਇਨਕਾਰ। ਕਿਸ ਚੀਜ਼ ਦਾ ਸੀ ਧਮਾਕਾ, ਪੁਲਿਸ ਕਰ ਰਹੀ ਹੈ ਜਾਂਚ। ਵਿਦੇਸ਼ ਬੈਠੇ ਗੈਂਗਸਟਰ ਨੇ ਲਈ ਧਮਾਕੇ ਦੀ ਜ਼ਿੰਮੇਵਾਰੀ। ਗੈਂਗਸਟਰ ਜੀਵਨ ਫੌਜੀ ਨੇ ਲਈ ਧਮਾਕੇ ਦੀ ਜ਼ਿੰਮੇਵਾਰੀ। ਸੋਸ਼ਲ ਮੀਡੀਆ ਤੇ ਪੋਸਟ ਕਰਕੇ ਲਈ ਜ਼ਿੰਮੇਵਾਰੀ। News18 ਨਹੀਂ ਕਰਦਾ ਪੋਸਟ ਦੀ ਪੁਸ਼ਟੀ। ਕਿਸਾਨ ਅੰਦੋਲਨ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅੱਜ। ਪਿਛਲੀ ਤਾਰੀਖ ਤੇ ਅਦਾਲਤ ਨੇ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਦੇ ਦਿੱਤੇ ਸਨ ਨਿਰਦੇਸ਼। ਨਾਲ ਹੀ ਡੱਲੇਵਾਲ ਨੂੰ ਮੈਡੀਕਲ ਸੇਵਾਵਾਂ ਮੁਹੱਈਆ ਕਰਵਾਉਣ ਦੇ ਦਿੱਤੇ ਸੀ ਨਿਰਦੇਸ਼। ਕੇਂਦਰ ਦੇ ਮੰਡੀਕਰਨ ਡਰਾਫਟ ਤੇ ਪੰਜਾਬ ਦੇ ਵਿੱਚ ਹਲਚਲ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਕੀਤੀ ਹੰਗਾਮੀ ਮੀਟਿੰਗ। ਕਿਹਾ ਹਰ ਨੁਕਤੇ ਦੀ ਘੋਖ ਤੋਂ ਬਾਅਦ ਹੀ ਲਵਾਂਗੇ ਕੋਈ ਫੈਸਲਾ। ਮੰਡੀਕਰਨ ਡਰਾਫਟ ਦਾ ਕਿਸਾਨ ਜਥੇਬੰਦੀਆਂ ਨੇ ਕੀਤਾ ਵਿਰੋਧ। ਜੋਗਿੰਦਰ ਉਗਰਾਹਾਂ ਦਾ ਕੇਂਦਰ ਸਰਕਾਰ ਤੇ ਗੰਭੀਰ ਇਲਜ਼ਾਮ। ਕਿਹਾ ਹੁਣ ਸੂਬਿਆਂ ਦੇ ਜ਼ਰੀਏ ਕਾਲੇ ਕਾਨੂੰਨਾਂ ਨੂੰ ਮੁੜ ਲਾਗੂ ਕਰਨ ਦੀ ਤਿਆਰੀ ਵਿੱਚ ਹੈ ਕੇਂਦਰ ਸਰਕਾਰ। ਮੰਡੀਕਰਨ ਡਰਾਫਟ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਬੀਜੇਪੀ ਤੇ ਸਾਧੇ ਨਿਸ਼ਾਨੇ। ਕਿਹਾ ਐਮਐਸਪੀ ਦੀ ਕਾਨੂੰਨੀ ਗਰੰਟੀ ਮੰਗ ਕਰ ਰਹੇ ਕਿਸਾਨਾਂ ਦੇ ਲਈ ਕੇਂਦਰ ਘੜ ਰਿਹਾ ਰਣਨੀਤੀ। ਨਵੇਂ ਡਰਾਫਟ ਨੂੰ ਮੰਡੀਕਰਨ ਲਈ ਦੱਸਿਆ ਘਾਤਕ। ਡੱਲੇਵਾਲ ਨੂੰ ਇਨਫੈਕਸ਼ਨ ਤੋਂ ਬਚਾਉਣ ਦੇ ਲਈ ਬਣਾਇਆ ਜਾਵੇਗਾ ਸ਼ੀਸ਼ੇ ਵਾਲਾ ਕਮਰਾ। ਮਾਸਕ ਤੋਂ ਬਿਨਾਂ ਮੁਲਾਕਾਤ ਦੀ ਵੀ ਮਨਾਹੀ। 22 ਦਿਨ ਤੋਂ ਭੁੱਖੇ ਡੱਲੇਵਾਲ ਦੀ ਸਿਹਤ ਹੋ ਰਹੀ ਹੈ ਖਰਾਬ। ਮਰਨ ਵਰਤ ਤੇ ਬੈਠੇ ਡੱਲੇਵਾਲ ਦਾ ਬਿਆਨ, ਕਿਸਾਨਾਂ ਦੀ ਲਾਗਤ ਵਧੀ ਪਰ ਆਮਦਨ ਕਈ ਗੁਣਾ ਘਟੀ। ਐਮਐਸਪੀ ਗਰੰਟੀ ਦੇਣ ਤੋਂ ਕਿਉਂ ਕਤਰਾ ਰਹੀ ਹੈ ਸਰਕਾਰ? ਕਿਸਾਨ ਆਗੂ ਗੁਰਨਾਮ ਚੜੂਨੀ ਨੇ ਜਥੇਬੰਦੀਆਂ ਨੂੰ ਦਿੱਤਾ ਏਕੇ ਦਾ ਹੋਕਾ। ਬੋਲੇ ਬੁਲਾਈ ਜਾਵੇ ਸਾਂਝੀ ਬੈਠਕ, ਦੇਸ਼ ਪੱਧਰ ਤੇ ਲੈ ਕੇ ਜਾਣਾ ਚਾਹੀਦਾ ਹੈ ਅੰਦੋਲਨ। ਕਿਸਾਨੀ ਅੰਦੋਲਨ ਤੇ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ। ਕਿਹਾ ਮੈਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ, ਮੈਂ ਪੁਲ ਬਣ ਕੇ ਕਿਸਾਨਾਂ ਦਾ ਮਸਲਾ ਕਰਵਾਵਾਂਗਾ ਹੱਲ।
ਰਾਜਾ ਵੜਿੰਗ ਨੇ ਕਾਂਗਰਸ ਆਗੂਆਂ ਸਮੇਤ ਡੱਲੇਵਾਲ ਦੇ ਨਾਲ ਕੀਤੀ ਮੁਲਾਕਾਤ। ਬੋਲੇ, ਕਿਸਾਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਨ ਸਰਕਾਰਾਂ, ਪ੍ਰਧਾਨ ਮੰਤਰੀ ਮੋਦੀ ਤੇ ਸੀਐਮ ਮਾਨ ਤੁਰੰਤ ਦੇਣ ਦਖਲ। ਸਾਂਸਦ ਮਲਵਿੰਦਰ ਸਿੰਘ ਕੰਗ ਵੀ ਪਹੁੰਚੇ ਖਨੌਰੀ ਬਾਰਡਰ। ਡੱਲੇਵਾਲ ਦੇ ਨਾਲ ਗੱਲਬਾਤ ਕਰਕੇ ਵਰਤ ਖਤਮ ਕਰਨ ਦੀ ਕੀਤੀ ਅਪੀਲ। ਕਿਹਾ, ਸੰਘਰਸ਼ ਲਈ ਅਜੇ ਉਹਨਾਂ ਦੀ ਲੋੜ, ਕੇਂਦਰ ਦੇ ਕੋਲ ਲਗਾਤਾਰ ਰੱਖ ਰਹੇ ਹਾਂ ਕਿਸਾਨਾਂ ਦੇ ਹੱਕ ਦੀ ਗੱਲ। ਇਨੈਲੋ ਆਗੂ ਅਭੈ ਚੌਟਾਲਾ ਨੇ ਡੱਲੇਵਾਲ ਦੇ ਨਾਲ ਕੀਤੀ ਮੁਲਾਕਾਤ। ਕਿਹਾ, ਪਾਰਟੀ ਹਰ ਪੈਰ ਤੇ ਕਿਸਾਨਾਂ ਦੇ ਸੰਘਰਸ਼ ਦੇ ਨਾਲ ਖੜੀ, ਕਿਸਾਨਾਂ ਦੇ ਹੱਕ ਦੇ ਵਿੱਚ ਹਰ ਵੱਡਾ ਫੈਸਲਾ ਲੈਣ ਨੂੰ ਹਾਂ ਤਿਆਰ। ਅੰਦੋਲਨ 2 ਨੂੰ ਹੁਣ ਪੰਜਾਬੀ ਗਾਇਕਾਂ ਦਾ ਵੀ ਮਿਲ ਰਿਹਾ ਸਮਰਥਨ। ਆਰਨੇਤ ਨੇ ਖਨੌਰੀ ਬਾਰਡਰ ਤੇ ਪਹੁੰਚ ਕੇ ਡੱਲੇਵਾਲ ਦਾ ਜਾਣਿਆ ਹਾਲ। ਪੰਜਾਬੀ ਗਾਇਕ ਹਰਫ ਚੀਮਾ ਪਹੁੰਚੇ ਖਨੌਰੀ ਬਾਰਡਰ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਜਾਣਿਆ ਹਾਲ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣ ਦੀ ਕੀਤੀ ਅਪੀਲ। ਖਨੌਰੀ ਬਾਰਡਰ ਤੇ ਪਹੁੰਚੇ ਪੰਜਾਬੀ ਸਿੰਗਰ ਜੱਸ ਬਾਜਵਾ। ਜੱਸ ਬਾਜਵਾ ਨੇ ਡੱਲੇਵਾਲ ਦੇ ਨਾਲ ਕੀਤੀ ਮੁਲਾਕਾਤ, ਹਰ ਵਿਅਕਤੀ ਨੂੰ ਮੋਰਚੇ ਦੇ ਵਿੱਚ ਪਹੁੰਚਣ ਦੀ ਕੀਤੀ ਅਪੀਲ। ਹਰਸਿਮਰਤ ਕੌਰ ਬਾਦਲ ਨੇ ਸੰਸਦ ਦੇ ਵਿੱਚ ਡੱਲੇਵਾਲ ਦੀ ਭੁੱਖ ਹੜਤਾਲ ਦਾ ਚੁੱਕਿਆ ਮੁੱਦਾ। ਬੋਲੇ, ਤੁਰੰਤ ਮੰਗਾਂ ਮੰਨ ਕੇ ਕਿਸਾਨ ਦੀ ਜਾਨ ਬਚਾਏ ਸਰਕਾਰ, 10 ਮਹੀਨਿਆਂ ਤੋਂ ਸੜਕਾਂ ਤੇ ਨੇ ਕਿਸਾਨ। ਆਪ ਸਾਂਸਦ ਮੀਤ ਹੇਰ ਨੇ ਵੀ ਚੁੱਕਿਆ ਕਿਸਾਨਾਂ ਦਾ ਮੁੱਦਾ। ਕਿਹਾ, ਪੰਜਾਬ ਹਰਿਆਣਾ ਬਾਰਡਰ ਦੇ ਹਾਲਤ ਪਾਕ ਭਾਰਤ ਬਾਰਡਰ ਵਰਗੇ ਬਣਾਏ, ਕੇਂਦਰ ਸਰਕਾਰ ਸੁਣੇ ਕਿਸਾਨਾਂ ਦੀ ਗੱਲ। ਕੇਂਦਰ ਸਰਕਾਰ ਦਾ ਕਿਸਾਨਾਂ ਨੂੰ ਤੋਹਫਾ, 1000 ਕਰੋੜ ਦੀ ਕ੍ਰੈਡਿਟ ਗਰੰਟੀ ਯੋਜਨਾ ਦੀ ਸ਼ੁਰੂਆਤ। ਮਜਬੂਰੀ ਦੇ ਵਿੱਚ ਫਸਲ ਵੇਚਣ ਦੀ ਨਹੀਂ ਪਵੇਗੀ ਜ਼ਰੂਰਤ, ਫਸਲ ਦੀ ਸਟੋਰੇਜ ਦੇ ਲਈ ਬੈਂਕਾਂ ਤੋਂ ਮਿਲੇਗਾ ਲੋਨ। ਅੱਜ ਲੋਕ ਸਭਾ ਦੇ ਵਿੱਚ ਪੇਸ਼ ਹੋਵੇਗਾ One Nation One Election Bill। Bhajpa ਨੇ ਆਪਣੇ ਸੰਸਦ ਮੈਂਬਰਾਂ ਨੂੰ ਜਾਰੀ ਕੀਤਾ ਵਿਪ, ਜੇਪੀਸੀ ਦੇ ਵਿੱਚ ਹੋਵੇਗਾ ਮੰਥਨ।